ਆਓ ਗੱਗੀ, ਆਓ ਗੱਗੀ ਜਿੱਤ ਗਿਆ ਭੁਲੱਥ 'ਚ ਗੱਡੀ। ਆਓ ਗੱਗੀ ਜਿੱਤ ਗਿਆ ਭੁਲੱਥ।
ਜੀਪ ਲੱਗ ਗਈ ਮੇਰੇ ਵੀਰੋ।
ਜੈਰੋ, ਆਹ ਦੂਜੀ ਕਬੱਡੀ ਹੈ ਤੇ ਜਦੋਂ ਤੀਜੀ ਲੈ ਗਿਆ ਤੇ ਫਿਰ ਜੀਪ ਦਿੱਤੀ ਜਾਣੀ ਹੈ। ਜੈਰੋ ਮੇਰੇ ਵੀਰੋ, ਇਹਦੇ ਬਲੱਡ 'ਚ ਕਬੱਡੀ ਹੈ।
ਇਹਦਾ ਭਰਾ ਮੇਰੇ ਵੀਰੋ, ਇਹ ਸੁਲੱਖਣ ਹੈ, ਮੱਖਣ ਸਦਾ ਲਈ ਵਿਛੜ ਗਿਆ ਹੈ। ਇਹ ਆਪਣੇ ਬ੍ਰਦਰ ਲਈ ਬਹੁਤ ਰੋਇਆ ਮੇਰੇ ਵੀਰੋ। ਜੀਪ ਲੱਗੀ ਹੈ ਦੂਜੀ ਰੇਡ।
ਪਿਛਲੀ ਰੇਡ ਤੇ, ਪਿਛਲੀ ਰੇਡ ਤੇ ਥਾਪੀਆਂ ਮਾਰ ਮਾਰ ਕੇ ਗਿਆ ਕੁਲਦੀਪ ਸ਼ਿਕਾਰਾਂ ਵਾਲਾ। ਗੱਗੀ, ਗੱਗੀ, ਚੱਕ ਦੇ ਸਰਾਜ ਵਾਲਾ ਗੱਗੀ।
ਜੀਪ,
ਮੇਲਾ, ਮੇਲਾ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਸਵਾਦ ਗੱਗੀ, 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 ਗੱਗੀ ਤੇ ਜੈਰੋ, ਗੱਗੀ ਤੇ ਜੈਰੋ, ਜੈਰੋ ਤੇ ਗੱਗੀ, ਮੁਕਾਬਲਾ, ਮੁਕਾਬਲਾ, ਮੁਕਾਬਲਾ।
ਗੱਗੀ,
ਸਖਤ, ਸਖਤ, ਸਖਤ। ਆਓ ਗੱਗੀ, ਗੱਗੀ, ਗੱਗੀ,
ਗੱਗੀ, ਆਓ ਗੱਗੀ ਜਿੱਤ ਗਿਆ ਭੁਲੱਥ 'ਚ ਗੱਡੀ। ਆਓ ਗੱਗੀ ਜਿੱਤ ਗਿਆ ਭੁਲੱਥ 'ਚ ਗੱਡੀ। ਇਹ ਚੱਕ ਦੇ ਸਰਾਜ ਵਾਲਾ ਸਿਰਾ ਕਰਾ ਗਿਆ ਮੇਰੇ ਵੀਰੋ।
ਸਿਰਾ ਲਾ ਗਿਆ, ਲੰਡੀ ਜੀਪ ਦਾ ਜੇਤੂ ਬਣ ਗਿਆ। ਆਓ ਸਾਡੇ ਵੀਰ।